ਆ ਜਥੇਦਾਰ ਜੀ ਨਾਲ ਗੱਲ ਕਰੋ ਜੀ।
ਹਾਂਜੀ, ਹਾਂ, ਸਤਿ ਸ਼੍ਰੀ ਅਕਾਲ ਜਥੇਦਾਰ ਜੀ।
ਸਤਿ ਸ੍ਰੀ ਅਕਾਲ ਜੀ।
ਪ੍ਰਸ਼ਾਸਨ ਦੀ ਇੰਨੀ ਗਲਤੀ ਆ ਜੀ, ਅਣਗਹਿਲੀ ਆ, ਇਹ ਤੱਕ ਵੀ ਧਿਆਨ ਨਹੀਂ ਦਿੱਤਾ।
ਹਾਂ
ਅਸੀਂ ਕਾਫੀ ਰੌਲਾ ਪਾਉਂਦੇ ਰਹੇ, ਬਾਰ ਬਾਰ ਕਹਿੰਦੇ ਰਹੇ, ਪਰ ਉਹ ਇੱਕ ਤਾਂ ਨਹੀਂ ਸੁੱਤਾ ਰਿਹਾ।
ਹਾਂ ਹਾਂ ਅੱਛਾ।
ਉਹਨਾਂ ਨੇ ਤਾਂ ਇਹੀ ਹੈ ਕਿ ਕੋਈ ਨੁਕਸਾਨ ਨਹੀਂ, ਪਰ ਹੁਣ ਜਦੋਂ ਢਾਹ ਵੱਧਦੀ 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 ਅੱਧਾ ਬੰਨ ਢਾਹ ਲਿਆ, ਹੁਣ ਇਹ ਜਾਗਿਆ।
ਹਾਂ ਹਾਂ ਹਾਂ
ਹੁਣ ਇਹਨਾਂ ਦੀ ਨੀਂਦ ਅੱਜ ਖੁੱਲੀ ਆ ਰਾਤ ਦੀ ਤੇ ਹੁਣ ਅੱਜ ਆਇਆ ਜੀ।
ਹਾਂ।
ਅੱਜ ਤੋਂ ਪਹਿਲਾਂ ਕੋਈ ਨਹੀਂ ਇੱਥੇ ਆਇਆ, ਜਿਹੜਾ ਵੀ ਆਉਂਦਾ ਸੀ ਫੁੱਟ ਨੂੰ ਬਚਾ ਕੇ ਮੁੜ ਜਾਂਦਾ ਸੀ ਜੀ।
ਨਹੀਂ ਨਹੀਂ, ਹੁਣ ਬੰਦ ਕੀ ਕੀ ਪੋਜੀਸ਼ਨ ਕੀ ਹੈ? ਬਚਾਅ ਹੈ ਕਿ ਅ, ਨੁਕਸਾਨ ਹੈ?
ਸਰ, ਟੁੱਟਣੋਂ ਰੋਕਿਆ ਹੋਇਆ, ਸਵਾ ਲੱਖ ਪਾਣੀ ਚੱਲ ਰਿਹਾ ਜੀ ਇਸ ਵੇਲੇ।
ਰੋਕਿਆ ਹੋਇਆ,
ਪਿੰਡਾਂ ਵਾਲੇ ਅੱਠਾਂ ਦਸਾਂ ਪਿੰਡਾਂ ਦੇ ਲੋਕ ਆਪੇ ਹੀ ਲੱਗੇ ਹੋਏ ਆ।
ਅੱਧਾ ਢਹਿ ਚੁੱਕਿਆ ਜੀ।
ਤੁਹਾਨੂੰ ਕ- ਕਿਸੇ ਚੀਜ਼ ਦੀ ਲੋੜ ਹੈ?
ਅੱਧਾ ਢਹਿ ਗਿਆ।
ਨਹੀਂ, ਅਜੇ ਤਾਂ ਜਿੱਥੇ ਠੀਕ ਚੱਲ ਰਿਹਾ ਜੀ ਮਸ਼ੀਨਾਂ।
ਨਾ ਆ ਜਥੇਦਾਰ ਜੀ ਨਾਲ ਕਰੋ ਜੀ ਗੱਲ।
ਹਾਂ ਜਥੇਦਾਰ ਜੀ।
ਜੀ ਸਰ, ਉਹ ਗੱਲ ਏਦਾਂ ਸਾਹਿਬ ਬਹਾਦਰ, ਇੱਥੇ ਤਾਂ ਰਾਤ ਨੂੰ ਜੇਸੀਬੀ ਲਾਈ ਸੀ, ਹੈਲਡਰਾ ਚਾਹੀਦਾ ਜਿਹੜਾ ਵਿੱਚ ਦਰਖਤ ਸੁੱਟੇ। ਉਹ ਡੀਸੀ ਸਾਹਿਬ ਆਏ ਸੀ, ਉਹ ਬੋਂਗਲ ਦੀ ਮਿੱਟੀ ਝਾੜ ਕੇ ਚਲੇ ਗਏ। ਇੱਕ ਐਸਡੀਓ ਡਰੇਨ ਵਾਲਾ, ਕੋਈ ਨੀ ਇਹਨਾਂ ਦੇ ਪੈਰ ਲੱਗਣ ਦੇ, ਨਾ ਕੋਈ ਠੇਕੇਦਾਰ ਸਿਸਟਮ ਹੈ ਤੇ ਠੇਕੇਦਾਰ ਬਚਾ ਸਕਦਾ ਕੋਈ ਹੈ ਹੀ ਨਹੀਂ ਇੱਥੇ ਕੋਈ।
ਨਹੀਂ, ਆਪਾਂ ਆਪ- ਇੱਥੇ ਆਪਾਂ ਆਪਾਂ ਮਦਦ ਕਰਦੇ ਆ ਨਾ ਜੀ, ਆਪਾਂ ਦੱਸੋ ਕੀ ਕਰ ਸਕਦੇ ਆ?
ਤੁਸੀਂ
ਉਹ ਪੁੱਛਦੇ ਜੀ ਵੀ ਅਸੀਂ ਮਦਦ ਕੀ ਕਰ ਸਕਦੇ ਹਾਂ ਸਰ।
ਉਹ ਤੁਹਾਡੀ ਮਦਦ ਤਾਂ ਆਹੀ ਬਹੁਤ ਹੈ ਵੀ ਇਹਨਾਂ ਨੂੰ ਡੀਸੀ ਸਾਹਿਬ ਨੂੰ ਕਹਿ ਦਿਓ ਵੀ ਸਾਨੂੰ ਬਚਾ ਲਵੇ, ਨਹੀਂ ਤੇ ਸਾਰਾ ਨਵਾਂ ਸ਼ਹਿਰ ਥੱਲੇ ਉਹ ਰਾਹੋਂ ਤੱਕ ਪਰੇ ਫਲੋਰ ਤੱਕ ਡੁੱਬ ਜਾਣਾ ਇਹ।
ਮੈਂ ਮੈਂ ਸਰ ਮੈਂ ਸਰ ਤੁਹਾਨੂੰ ਡਿਪਟੀ ਕਮਿਸ਼ਨਰ ਨਵਾਂਸ਼ਹਿਰ ਦੇ ਤੇ ਐਕਸੀਅਨ ਡਰੇਨੇਜ ਦਾ ਨੰਬਰ ਭੇਜਦਾ ਜੀ।
ਇਹ ਥੱਲੇ
ਅੱਛਾ, ਇੱਕ ਦੱਸਿਓ, ਆਪਣੇ ਹੁਣ ਟਰਾ- ਆਹ ਇਹ ਟਰੈਕਟਰ ਟਰਾਲੀਆਂ ਦਾ ਕਿਵੇਂ ਕਰੀਏ? ਆਪਣੇ ਆਪ ਕਰੀ ਜਾਂਦੇ ਟਰੈਕਟਰ ਨਾਲ?
ਹਾਂਜੀ ਸਰ, ਆਪਣੇ ਟਰੈਕਟਰ ਟਰਾਲੀਆਂ ਨਾਲ ਹੀ ਚਲਾ ਰਹੇ ਆ ਜੀ ਸਰ ਸਾਰੇ ਬੰਦੇ, ਪਿੰਡ ਪਿੰਡਾਂ ਵਾਲੇ ਹੀ ਲੱਗੇ ਹੋਏ ਆ
ਨਹੀਂ, ਜੇ ਜੇ ਡੀਜ਼ਲ ਦੀ ਲੋੜ ਹੈ, ਡੀਜ਼ਲ ਆਪਾਂ ਭੇਜ ਦਿੰਨੇ ਆ।
ਜੀ ਸਰ।
ਪੁੱਛ ਲਓ ਇਹਨਾਂ ਨੂੰ, ਜੇ ਡੀਜ਼ਲ ਦੀ ਲੋੜ ਹੈ ਮੈਂ ਡੀਜ਼ਲ ਭੇਜ ਦਿੰਦਾ।
ਠੀਕ ਆ ਸਰ, ਕੋਈ ਨਹੀਂ, ਮੈਂ ਦੱਸ ਦਿੰਦਾ ਫੋਨ ਤੇ ਤੁਹਾਨੂੰ ਸਰ ਜਿੱਦਾਂ ਦੀ ਪੋਜੀਸ਼ਨ ਹੋਈ।
ਹਾਂ, ਇਹਨਾਂ ਨੂੰ ਪੁੱਛ ਲਓ ਜੇ ਆਪਣੇ ਟਰੈਕਟਰਾਂ ਦੀ ਲੋੜ ਹੈ। ਕਰ ਸ਼ਿਕਾਰ ਤੂੰ ਜਿੰਨੇ ਆਪਣੇ ਵਰਕਰਾਂ ਦੇ ਟਰੈਕਟਰ ਹੈ, ਉਹ ਸਾਰੇ ਟਰੈਕਟਰ ਮੰਗਾ ਲਾ।
ਠੀਕ ਆ ਸਰ, ਮੈਂ ਗੱਲ ਕਰਕੇ ਆਪ ਜੀ ਨਾਲ ਫੋਨ ਤੇ ਸੰਪਰਕ ਕਰ ਲੈਂਦਾ ਜੀ।
ਤੇ ਹਾਂ ਹਾਂ, ਮੈਨੂੰ ਸੰਪਰਕ ਕਰ ਲਓ ਤੇ ਨਾਲੇ ਦੱਸ ਦਿਓ ਜੇ ਡੀਜ਼ਲ ਚਾਹੀਦਾ, ਆਪਾਂ ਡੀਜ਼ਲ ਭੇਜ ਦਿੰਨੇ ਆ ਇੱਥੋਂ। ਇੱਕ ਉੱਥੋਂ ਉਹਨਾਂ ਵਿਚਾਰਿਆਂ ਕੋਲੇ ਅੱਗੇ ਬੜੀ ਮੁਸੀਬਤ ਹੈ।
ਠੀਕ ਆ ਸਰ।
ਹਾਂ, ਫਿਰ ਮੈਨੂੰ ਦੱਸੀ ਕਿੰਨੇ ਡੀਜ਼ਲ ਚਾਹੀਦਾ, ਫਿਰ ਮੈਂ ਭੇਜ ਦਿੰਦਾ ਤੈਨੂੰ ਡੀਜ਼ਲ।
ਮੈਂ ਮੈਂ thank you sir, ਮੈਂ ਦੁਬਾਰਾ ਕਾਲ ਕਰਦਾ ਜੀ ਤੁਹਾਨੂੰ, ਉਹਨਾਂ ਨਾਲ ਗੱਲ ਕਰ।
ਠੀਕ ਠੀਕ ਹੈ, ਠੀਕ ਠੀਕ ਹੈ।